ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਦੀਨ ਦਰਦ ਦੁਖ ਭੰਜਨਾ, ਘਟ ਘਟ ਨਾਥ ਅਨਾਥ। ਸ਼ਰਨ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਸ਼ਬਦ ਦੀ ਆਪਾਂ ਵਿਚਾਰ ਕਰਨ ਜਾ ਰਹੇ ਹਾਂ ਪਿਆਰੀ ਸਾਧ ਸੰਗਤ ਜੀ, ਇਹ ਗਉੜੀ ਮਹੱਲਾ ਪੰਜਵਾਂ 190 ਅੰਗ ਦੇ ਉੱਪਰ ਦਰਜ ਹੈ ਸ਼ਬਦ। ਸਾਹਿਬ ਫਰਮਾਉਂਦੇ ਹਨ ਇਹਦੇ ਵਿੱਚ ਪੰਚਮ ਪਿਤਾ ਗੁਰੂ ਅਰਜਨ ਦੇਵ ਮਹਾਰਾਜ, ਜਿਨ੍ਹਾਂ ਨੇ ਨਾਮ ਦੇ ਨਾਲ ਹੀ ਦੁੱਖਾਂ ਦਾ ਨਾਸ਼ ਹੋ ਜਾਂਦਾ। ਪਿਆਰੀ ਸਾਧ ਸੰਗਤ ਜੀ, ਸਾਰੇ ਦੁੱਖ ਗੁਰੂ ਅਰਜਨ ਪਾਤਸ਼ਾਹ ਜੀ ਆਪਣੇ ਉੱਪਰ ਲੈ ਲੈ, ਸਾਰੇ ਦੁੱਖ, ਸੰਸਾਰ ਦੇ ਸਾਰੇ ਦੁੱਖ ਆਪਣੇ ਸਰੀਰ ਤੇ ਲੈ ਕੇ ਸਾਨੂੰ ਸੁੱਖਾਂ ਦੀ ਪ੍ਰਾਪਤੀ ਕੀਤੀ ਹੈ। ਇਸ ਸ਼ਬਦ ਨੂੰ ਵਾਰ-ਵਾਰ ਸਰਵਣ ਕਰਨ ਦੇ ਨਾਲ, ਸੁਣਨ ਦੇ ਨਾਲ ਕੰਠ ਹੋ ਜਾਏਗਾ ਤੇ ਸਾਰੇ ਦੁੱਖ ਦਲਿੱਦਰ ਵੀ ਦੂਰ ਹੋ ਜਾਣਗੇ, ਸਰੀਰ ਦੇ ਵੀ ਤੇ ਬਾਹਰ ਰੂਪੀ ਵੀ। ਸਾਹਿਬ ਕਹਿੰਦੇ ਨੇ, ਫਰਮਾਨ ਕਰਦੇ ਨੇ, ਗਉੜੀ ਮਹੱਲਾ ਪੰਜਵਾਂ, ਦੁਖ ਬਿਨਸੇ ਸੁਖ ਹਰ ਗੁਣ ਗਾ, ਗੁਰ ਪੂਰਾ ਭੇਟਿਆ ਲਿਵ ਲਾਏ। ਗੁਰੂ ਪਿਆਰਿਓ, ਸਾਹਿਬ ਕਹਿੰਦੇ ਨੇ ਦੁੱਖ ਬਿਨਸੇ, ਦੁੱਖ ਦੂਰ ਹੋ ਜਾਣਗੇ, ਸੁੱਖ ਪ੍ਰਾਪਤੀ, ਸੁੱਖਾਂ ਦੀ ਪ੍ਰਾਪਤੀ ਕਿੱਦਾਂ ਹੋਏਗੀ, ਸੁੱਖ ਕਿੱਦਾਂ ਪ੍ਰਾਪਤ ਹੋਣਗੇ, ਦੁੱਖ ਕਿੱਦਾਂ ਬਿਨਸਣਗੇ? ਸਾਹਿਬ ਫਰਮਾਉਂਦੇ ਨੇ ਸੁੱਖ ਪ੍ਰਾਪਤ ਹੋਏਗਾ ਕਿੱਦਾਂ? ਕਹਿੰਦੇ ਹਰ ਗੁਣ ਗਾਏ, ਹਰੀ ਨੂੰ ਯਾਦ ਕਰਕੇ, ਵਾਹਿਗੁਰੂ ਨੂੰ ਯਾਦ ਕਰਕੇ ਵਾਹਿਗੁਰੂ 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 ਦਾ ਸਿਮਰਨ ਕਰਕੇ ਇਹ ਸਾਰੇ ਹੀ ਦੁੱਖ ਦੂਰ ਹੋ ਜਾਂਦੇ ਨੇ। ਪਿਆਰੀ ਸਾਧ ਸੰਗਤ, ਪੰਚਮ ਪਿਤਾ ਫਰਮਾਉਂਦੇ, ਕਹਿੰਦੇ ਜਿਹੜਾ ਮਨ ਕਰਕੇ ਚਿੱਤ ਕਰਕੇ ਹਰ ਗੁਣ ਗਾਏਗਾ, ਉਹਦੇ ਦੁੱਖ ਬਿਨਸ ਜਾਣਗੇ, ਖਤਮ ਹੋ ਜਾਣਗੇ, ਸੁੱਖਾਂ ਦੀ ਪ੍ਰਾਪਤੀ ਹੋ ਜਾਏਗੀ। ਫਿਰ ਇੱਥੇ ਮਾੜੇ ਮੋਟੇ ਗੁਰੂ ਦੀ ਗੱਲ ਨਹੀਂ ਕੀਤੀ ਸਾਹਿਬ ਨੇ। ਕਹਿੰਦੇ ਗੁਰ ਪੂਰਾ, ਪੂਰਾ ਗੁਰਾ, ਪੂਰਾ ਗੁਰ ਕੌਣ ਹੈ? ਬਾਣੀ ਗੁਰੂ, ਗੁਰੂ ਹੈ ਬਾਣੀ। ਸਭ ਤੋਂ ਉੱਚਾ ਸੁੱਚਾ ਕਲਯੁਗ ਦਾ ਅਵਤਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਨ। ਗੁਰ ਪੂਰਾ ਭੇਟਿਆ ਲਿਵ ਲਾਏ, ਇਸ ਗੁਰੂ ਨੂੰ ਦਰਸ਼ਨ ਕਰਕੇ ਲਿਵ ਲਾ ਕੇ ਯਾਦ ਕਰਨਾ, ਲਿਵ ਧਿਆਨ ਲਾਣਾ ਹੈ। ਧਿਆਨ ਇੱਕ ਮਨ ਚਿੱਤ ਹੋ ਕੇ ਉਸ ਗੁਰੂ ਵੱਲ ਨੂੰ ਲਿਵ ਲਾਣੀ ਹੈ। ਤੇ ਮਹਾਰਾਜ ਕਹਿੰਦੇ ਇਸ ਤਰ੍ਹਾਂ ਜੇ ਤੁਸੀਂ ਕਰੋਗੇ ਨਾ, ਰਹਾਉ ਦੀ ਪੰਕਤੀ 'ਚ, ਰਹਾਉ ਦਾ ਮਤਲਬ ਹੈ ਭਾਈ ਚੰਗੀ ਤਰ੍ਹਾਂ ਠਹਿਰਾਓ, ਠਹਿਰਾਓ ਹੈ, ਠਹਿਰ ਕੇ ਭਾਈ ਸੋਚ ਸਮਝ ਕੇ ਇਸ ਸ਼ਬਦ ਦੀ ਵਿਚਾਰ ਨੂੰ ਅੰਦਰ ਹਿਰਦੇ 'ਚ ਲਿਜਾਓ ਤੇ ਫਿਰ ਉਸ ਅਕਾਲ ਪੁਰਖ ਨੂੰ ਯਾਦ ਕਰੋ। ਅਗਲੀ ਪੰਕਤੀ ਵਿੱਚ ਪਾਤਸ਼ਾਹ ਫਰਮਾਨ ਕਰਦੇ ਨੇ, ਛਾਡ ਸਿਆਣਪ ਬਹੁ ਚਤੁਰਾਈ। ਕਹਿੰਦੇ ਉਹਨੂੰ ਪਾਤਸ਼ਾਹ ਨੂੰ ਨਾ ਇੱਕ ਮਨ ਚਿੱਤ ਲਿਵ ਲਾ ਕੇ ਯਾਦ ਕਰ, ਆਪਣੀਆਂ ਸਿਆਣਪਾਂ ਆਪਣੀਆਂ ਚਤੁਰਾਈਆਂ ਨੂੰ ਛੱਡ ਦੇ। ਤੂੰ ਬਹੁਤ ਸਾਰੀ ਉਮਰ ਹੀ ਚਤੁਰਾਈਆਂ ਹੀ ਕਰਦਾ ਆਇਆ ਹੈ। ਬਚਪਨ ਤੋਂ ਚਤੁਰਾਈ, ਜਵਾਨੀ 'ਚ ਚਤੁਰਾਈ, ਬੁਢਾਪੇ 'ਚ ਵੀ ਚਤੁਰਾਈਆਂ ਕਰਦਾ। ਕਹਿੰਦਾ ਅੱਗੇ ਜਾ ਕੇ ਜਪ ਲਾਂਗੇ, ਹੋਰ ਥੋੜ੍ਹਾ ਟਾਈਮ ਛੱਡ ਦਿਓ ਫਿਰ ਜਪ ਲਾਂਗੇ। ਮਹਾਰਾਜ ਕਹਿੰਦੇ ਸਿਆਣਪਾਂ ਛੱਡ ਦੇ। ਤੂੰ ਕਹਿੰਦਾ ਸੀ ਬਚਪਨ ਵਿੱਚ ਮੈਂ ਜਵਾਨੀ 'ਚ ਜਪ ਲਊਂਗਾ, ਹੁਣ ਮੇਰਾ ਖੇਡਣ ਦਾ ਟਾਈਮ ਹੈ, ਖੇਲਣ ਮੱਲਣ ਦਾ ਟਾਈਮ ਹੈ ਭਾਈ, ਨਹੀਂ ਹੁਣ ਨਹੀਂ, ਫਿਰ ਜਵਾਨੀ 'ਚ ਜਪ ਲਾਂਗੇ। ਜਵਾਨੀ 'ਚ ਤੂੰ ਆਇਆ ਤੇ ਫਿਰ ਤੂੰ ਕਹਿੰਦਾ ਹੁਣ ਮੈਨੂੰ ਭਾਈ ਕਾਰੋਬਾਰ ਦਾ ਸਮਾਂ ਹੈ, ਮੇਰੀ ਪੜ੍ਹਾਈ ਦਾ ਸਮਾਂ ਹੈ, ਮੇਰਾ ਬੜੇ ਚਤੁਰਾਈਆਂ ਕਰਕੇ ਬੜੇ ਬਹਾਨੇ ਬਣਾ ਲਿਆ, ਹੁਣ ਬੁਢਾਪੇ 'ਚ ਜਪ ਲਊਂਗਾ। ਹੁਣ ਬੁਢਾਪਾ ਵੀ ਆ ਗਿਆ ਪਿਆਰੀ ਸਾਧ ਸੰਗਤ। ਬੁਢਾਪੇ ਦੇ ਵਿੱਚ ਆ ਕੇ ਹੁਣ ਧੀਆਂ ਪੁੱਤਰਾਂ ਦੇ ਨਾਲ ਖੇਡਣ ਲੱਗ ਪਿਆ, ਪੋਤਿਆਂ ਪੋਤੀਆਂ ਨਾਲ ਖੇਡਣ ਲੱਗ ਪਿਆ।
ਧੀਆਂ ਪੁੱਤਰਾਂ ਦੇ ਫਿਕਰ ਪਏ ਨੇ, ਜ਼ਮੀਨਾਂ ਜਾਇਦਾਦਾਂ ਦੇ ਫਿਕਰ ਪਏ, ਵੰਡ ਵੰਡਾਈਆਂ ਦੇ ਫਿਕਰ ਪਏ, ਹੁਣ ਵੀ ਨਹੀਂ ਯਾਦ ਕਰਦਾ ਪਰਮੇਸ਼ਰ ਨੂੰ। ਭਾਈ ਹੁਣੇ ਯਾਦ ਕਰ ਲੈ ਬੁਢਾਪੇ ਵਿੱਚ। ਤੇ ਪਾਤਸ਼ਾਹ ਕਹਿੰਦੇ ਨੇ ਹੱਥ ਕੰਬਣ ਲੱਗ ਗਏ, ਮੂੰਹ ਥਥਲਾਉਣ ਲੱਗ ਪਿਆ, ਨਾ ਹੁਣ ਬੋਲ ਸਕਦਾ, ਨਾ ਹੁਣ ਹੱਥ 'ਚ ਗੁਟਕਾ ਫੜ ਸਕਦਾ। ਗੁਟਕਾ ਫੜ ਕੇ ਪਰਮੇਸ਼ਰ ਨੂੰ ਯਾਦ ਬਾਣੀ ਨਹੀਂ ਪੜ੍ਹ ਸਕਦਾ, ਹੱਥ ਕੰਬਦੇ ਨੇ। ਨੇਤਰ ਜਵਾਬ ਦੇ ਗਏ, ਨੇਤਰ ਦੇਖ ਨਹੀਂ ਸਕਦੇ। ਤੂੰ ਹੁਣ ਕੀ ਕਰੇਗਾ ਭਾਈ? ਇਸ ਕਰਕੇ ਮਹਾਰਾਜ ਕਹਿੰਦੇ ਚਤੁਰਾਈਆਂ ਛੱਡ ਦੇ, ਸਿਆਣਪਾਂ ਛੱਡ ਕੇ ਭਾਈ ਜਦੋਂ ਆਪ ਮਹਾਰਾਜ ਦਾ ਉਪਦੇਸ਼ ਆਪ ਜੀ ਨੂੰ ਪਤਾ ਲੱਗਦਾ ਭਾਈ ਇਹ ਜ਼ਰੂਰੀ ਹੈ, ਲਿਵ ਲਾ ਕੇ ਯਾਦ ਕਰਨਾ, ਆਪਣੀ ਕੋਈ ਸਿਆਣਪ ਨਹੀਂ ਚੱਲਣੀ, ਕੋਈ ਚਤੁਰਾਈ ਉੱਥੇ ਨਹੀਂ ਚੱਲਣੀ। ਰੇ ਮਨ ਚੰਚਲਾ ਚਤੁਰਾਈ ਕਿਨੇ ਨਾ ਪਾਇਆ, ਚਤੁਰਾਈ ਨਾ ਪਾਇਆ ਸੁਣ ਮਨ ਮੇਰਿਆ, ਇਹ ਮਾਇਆ ਮੋਹਣੀ ਜਿਨ ਏਤ ਭਰਮ ਭੁਲਾਇਆ। ਮਾਇਆ ਦਾ ਮਤਲਬ ਪੈਸਾ ਨਹੀਂ ਹੁੰਦਾ, ਇਕੱਲਾ ਪੈਸਾ ਹੀ ਨਹੀਂ ਹੈ ਮਾਇਆ, ਪੈਸਾ ਗੁਜਰਾਨ ਹੈ ਸਾਡੀ ਭਾਈ, ਇਹਦੇ ਨਾਲ ਵੀ ਇਹ ਤੋਂ ਬਗੈਰ ਵੀ ਨਹੀਂ ਸਰਦਾ, ਇਹ ਵੀ ਜ਼ਰੂਰੀ ਹੈ। ਲੇਕਿਨ ਇਹਦਾ ਇੰਨਾ ਨਹੀਂ ਕਿ ਇਹ ਤੋਂ ਬਗੈਰ ਮੈਂ ਰਹਿ ਹੀ ਨਹੀਂ ਸਕਦਾ, ਐਸਾ ਪਿਆਰ ਨਹੀਂ ਕਰਨਾ ਕਿਸੇ ਵਸਤੂ ਦੇ ਨਾਲ, ਕਿਸੇ ਪੁੱਤਰ ਦੇ ਨਾਲ, ਧੀਆਂ ਦੇ ਨਾਲ, ਜ਼ਮੀਨ ਜਾਇਦਾਦਾਂ ਨਾਲ, ਐਸਾ ਪਿਆਰ ਨਹੀਂ ਕਰਨਾ ਕਿ ਜਿਹੜਾ ਪਰਮੇਸ਼ਰ ਭੁੱਲ ਜਾਏ। ਮਹਾਰਾਜ ਕਹਿੰਦੇ ਆਪਣੀ ਸਿਆਣਪ ਛੱਡ ਦੇ, ਹੇ ਮਨ ਚੰਚਲਾ ਚਤੁਰਾਈ ਕਿਨੇ ਨਾ ਪਾਇਆ, ਚਤੁਰਾਈ ਨਾ ਪਾਇਆ ਕਿਨੇ ਤੂੰ ਸੁਣ ਮਨ ਮੇਰਿਆ, ਇਹ ਮਾਇਆ, ਇਹ ਮਾਇਆ ਜਿਹੜੀ ਹੈ ਨਾ, ਇਹ ਮਾਇਆ ਮੋਹਣੀ ਹੈ, ਇਹਨੇ ਐਸੇ ਸਾਨੂੰ ਮੋਹ ਦੇ ਵਿੱਚ ਪਾ ਦਿੱਤਾ, ਸਾਨੂੰ ਸਭ ਕੁਝ ਭੁੱਲ ਗਿਆ। ਜਿਨ ਏਤ ਭਰਮ ਭੁਲਾਇਆ। ਸਾਹਿਬ ਕਹਿੰਦੇ ਨੇ ਆਪਣੀ ਚਤੁਰਾਈ ਛੱਡ ਕੇ ਗੁਰ ਪੂਰੇ ਕੀ ਟੇਕ ਟਿਕਾਈ, ਉਸ ਪੂਰੇ ਗੁਰੂ ਦੀ ਟੇਕ ਟਿਕਾ, ਉਸ ਪੂਰੇ ਗੁਰੂ ਦੇ ਉੱਤੇ ਭਰੋਸਾ ਰੱਖ, ਉਹ ਤੈਨੂੰ ਜਨਮ ਮਰਨ ਤੋਂ ਰਹਿਤ ਕਰ ਦੇਗਾ। ਹੁਣ ਜਨਮ ਮਰਨ ਤੋਂ ਰਹਿਤ ਹੋਣ ਦਾ ਕੀ ਮਤਲਬ ਹੈ? ਜਿੰਨੀ ਵਾਰੀ ਅਸੀਂ ਜਨਮ ਲੈਂਦੇ ਹਾਂ ਨਰਕ ਕੁੰਡ ਵਿੱਚ ਜਾਂਦੇ ਹਾਂ। ਮਾਤਾ ਦਾ ਗਰਭ ਨਰਕ ਕੁੰਡ ਹੈ। ਮਾਤਾ ਦਾ ਗਰਭ ਜਿਹੜਾ ਨਾ, ਉੱਥੇ ਇਹ ਪੁੱਠਾ ਲਟਕਿਆ ਹੁੰਦਾ ਹੈ। ਪੁੱਠਾ ਲਟਕ ਕੇ ਭਗਤੀ ਕਰਦਾ ਹੈ। 9 ਮਹੀਨੇ ਜਿਹੜੇ ਗਰਭ ਵਿੱਚ ਰਹਿੰਦਾ ਨਾ, 9 ਯੁੱਗਾਂ ਦੇ ਬਰਾਬਰ ਹੁੰਦਾ। ਇੱਕ ਇੱਕ ਮਿੰਟ ਨਰਕ ਦੇ ਵਿੱਚ ਕੱਢਣਾ ਬੜਾ ਔਖਾ ਹੁੰਦਾ, ਇੱਕ ਇੱਕ ਸਕਿੰਟ। ਆਰਾਧਨਾ ਕਰਦਾ, ਪ੍ਰਾਰਥਨਾ ਕਰਦਾ, ਹੇ ਪਰਮੇਸ਼ਰ ਵਾਹਿਗੁਰੂ, ਮੈਨੂੰ ਇਸ ਨਰਕ ਕੁੰਡ ਚੋਂ ਕੱਢ, ਮੈਂ ਤੈਨੂੰ ਹਮੇਸ਼ਾ ਯਾਦ ਕਰਾਂਗਾ। ਜਿਸਲੇ ਮਹਾਰਾਜ ਦੇ ਨਾਲ ਮਿਲਾਪ ਹੁੰਦਾ, ਵਾਅਦਾ ਕਰਦਾ, ਮੈਂ ਤੈਨੂੰ ਸਵਾਸ ਸਵਾਸ ਚੇਤੇ ਕਰੂੰਗਾ, ਮਹਾਰਾਜ ਮੈਨੂੰ ਇਸ ਨਰਕ ਕੁੰਡ ਚੋਂ ਕੱਢ ਦੇ।
ਮਹਾਰਾਜ ਜਿਹੜੇ ਕੱਢਦਾ ਹੈ ਤੇ ਫਿਰ ਇਹ ਆ ਕੇ ਫਿਰ ਮਾਂ ਮਾਂ, ਪਿਓ ਪਿਓ, ਭੈਣਾਂ ਭਰਾ, ਜ਼ਮੀਨ ਜਾਇਦਾਦਾਂ ਇਸ ਮੋਹ 'ਚ ਪੈ ਕੇ ਸਭ ਰੱਬ ਨੂੰ ਭੁੱਲ ਜਾਂਦਾ। ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੇ ਜਿਨੇ ਉਬਾਰਿਆ, ਵਾਰ ਵਿਵਸਥਾ ਤੁਝੇ ਪਿਆਰੇ ਦੂਧ, ਭਰ ਜੋਬਨ ਭੋਜਨ ਸੁਖ ਸੂਦ। ਸਭ ਕੁਛ ਤੈਨੂੰ ਦਿੱਤਾ ਹੈ। ਬਚਪਨ 'ਚ ਤੈਨੂੰ ਮਾਂ ਦੀ ਛਾਤੀਆਂ 'ਚ ਦੁੱਧ ਆਇਆ, ਤੈਨੂੰ ਉਹ ਦੁੱਧ ਪ੍ਰਾਪਤ ਹੋਇਆ ਜਦ ਤੂੰ ਜਾਣਦਾ ਹੀ ਕੁਛ ਨਹੀਂ ਸੀ। ਗਰਭ ਦੇ ਵਿੱਚ ਤੈਨੂੰ ਪਾਲਿਆ ਜਿੱਥੇ ਤੇਰੀ ਮਾਂ ਵੀ ਤੇਰੀ ਖਬਰ ਨਹੀਂ ਲੈ ਸਕਦੀ ਸੀ। ਫਿਰ ਬਾਲ ਪੈਦਾ, ਬਚਪਨ ਆ ਗਿਆ, ਬਾਲਪਨ ਆਇਆ, ਬਾਲਪਨ 'ਚ ਵੀ ਤੈਨੂੰ ਸਭ ਕੁਛ ਖੇਡਾਂ ਮਿਲੀਆਂ ਖੇਡਣ ਲਈ। ਸਾਰੀ ਦੁਨੀਆ ਦੇ ਸੁੱਖ ਮਾਂ ਪਿਓ ਨੇ ਤੈਨੂੰ ਲਿਆ ਕੇ ਦਿੱਤੇ। ਉਹ ਕੌਣ ਨੇ? ਪਰਮਾਤਮਾ ਨੇ ਤੇਰੇ ਲਈ ਪ੍ਰੇਮ ਪਾਇਆ ਨਾ ਉਹਨਾਂ ਲਈ ਵੀ ਇਹਨੂੰ ਚੰਗੀ ਤਰ੍ਹਾਂ ਪਾਲਣਾ ਹੋ ਜਾਵੇ। ਉਹੀ ਮਾਂ ਪਿਓ ਨੇ ਨਾ, ਵੱਡਾ ਹੋ ਜਾਂਦਾ ਫਿਰ ਇੱਕ ਦੂਜੇ ਨੂੰ ਦੇਖਣਾ ਨਹੀਂ ਮੰਗਦੇ। ਉਪਰੰਤ ਵਾਰ ਵਿਵਸਥਾ ਤੁਝੇ ਭਰ ਜੋਬਨ, ਜੋ ਜਵਾਨੀ ਆ ਗਈ, ਜਵਾਨੀ ਦੇ ਵਿੱਚ ਹੁਣ ਤੂੰ ਸਭ ਕੁਛ ਡਾਲਰ ਵੀ ਕਮਾ ਰਿਹਾ, ਨੋਟ ਵੀ ਕਮਾ ਰਿਹਾ, ਬਿਜ਼ਨਸ ਆ, ਵੱਡੇ ਵੱਡੇ ਕਾਰੋਬਾਰ ਕਰ ਰਿਹਾ, ਸਾਰੇ ਸੁੱਖ ਤੈਨੂੰ ਦਿੱਤੇ, ਤੂੰ ਜਿਹਨੂੰ ਦਿੱਤੇ ਉਹਨੂੰ ਯਾਦ ਹੀ ਨਹੀਂ ਕਰਦਾ ਪਿਆਰੇ। ਇਸ ਕਰਕੇ ਵਾਰ ਵਿਵਸਥਾ ਤੁਝੇ ਭਰ ਜੋਬਨ ਭੋਜਨ ਸੁਖ ਸੂਰਤ, ਬਿਰਧ ਭਇਆ, ਹੁਣ ਬੁੱਢਾ ਹੋ ਗਿਆ ਕਹਿੰਦਾ, ਬੁੱਢੇ ਹੋਏ ਦੇ ਮੁਰ ਵੀ ਨੋਹਾਂ ਆਂਦੀਆਂ, ਪਾਪਾ ਜੀ ਚੀਜ਼ ਆ ਲਓ, ਆ ਖਾਓ, ਆਹ ਲਾ, 50 ਚੀਜ਼ਾਂ ਤੇਰੇ ਮੂਹਰੇ ਰੱਖ ਦੇ। ਬਿਰਧ ਭਇਆ ਉੱਪਰ ਸਾਕ ਸੈਨ, ਸਾਕ ਸੰਬੰਧੀ ਖੜੇ ਪੁੱਛਦੇ ਨੇ, ਭਾਈ ਕੀ ਚੀਜ਼ ਦੀ ਲੋੜ ਆ, ਦੱਸ, ਅਸੀਂ ਤੈਨੂੰ ਲਿਆ ਕੇ ਦਈਏ। ਇਹਨੂੰ ਫਿਰ ਨਹੀਂ ਸਮਝ ਆਇਆ ਇਹ ਕਿੱਦਾਂ ਮੇਰੇ ਪਿੱਛੇ ਫਿਰਦੇ ਨੇ। ਇਹ ਪਰਮਾਤਮਾ ਦੀ ਕਿਰਪਾ ਨਾਲ ਹੀ ਫਿਰ ਰਿਹਾ ਨੇ, ਇਹ ਉਹਦੀ ਕਿਰਪਾ ਹੈ ਤੇ ਤੇਰਾ ਦੇਖਭਾਲ ਹੋ ਰਹੀ ਹੈ। ਬੁਢਾਪੇ ਵਿੱਚ ਵੀ ਹੋ ਰਹੀ, ਤੈਨੂੰ ਬੁਢਾਪੇ 'ਚ ਵੀ ਯਾਦ ਨਹੀਂ ਆਇਆ ਕਿ ਮੈਂ ਹੁਣ ਯਾਦ ਕਰਦਾ ਪਰਮੇਸ਼ਰ ਨੂੰ। ਬਿਰਧ ਭਇਆ ਉੱਪਰ ਸਾਕ ਸੈਨ ਮੁਖ ਅਪਿਆਓ ਬੈਠ ਕੁਦਨ, ਤੂੰ ਮੁਖੋਂ ਬੋਲਦਾ ਭਈ ਆਹ ਮੈਨੂੰ ਚੀਜ਼ ਚਾਹੀਦੀ, ਫਟਾਫਟ ਲਿਆ ਕੇ ਦਿੰਦੇ ਆ। ਕਹਿੰਦੇ ਇਸ ਨਿਰਗੁਣ ਨੂੰ ਪਤਾ ਹੀ ਨਹੀਂ ਲੱਗਾ, ਇਸ ਨਿਰਗੁਣ ਨੂੰ ਸਮਝ ਹੀ ਨਹੀਂ ਆਈ ਵੀ ਕੌਣ ਕਿੱਦਾਂ ਕਰ ਰਿਹਾ, ਇਹ ਮੈਂ ਮੈਂ ਕਰੀ ਜਾਂਦਾ, ਚਤੁਰਾਈਆਂ 'ਚ ਹੀ ਪਿਆ ਹੋਇਆ। ਕਹਿੰਦੇ ਗੁਰਪੁਰ ਦੀ ਟੇਕ ਤੇ ਆ ਜਾ, ਗੁਰਪੁਰ ਦੀ ਟੇਕ ਟਿਕਾ ਲੈ। ਹਰ ਕਾ ਨਾਮ ਦਿਓ ਗੁਰ ਮੰਤਰ, ਮਿਟੇ ਵਿਸੂਰੇ ਉਤਰੀ ਚਿੰਤਾ। ਕਹਿੰਦੇ ਗੁਰੂ ਕਾ ਨਾਮ, ਵਾਹਿਗੁਰੂ ਦਾ ਨਾਮ, ਹਰੀ ਦਾ ਨਾਮ, ਇਹ ਮੰਤਰ ਹੈ, ਵਾਹਿਗੁਰੂ ਗੁਰ ਮੰਤਰ ਹੈ। ਇਸ ਨੂੰ ਰੱਟੀ ਜਾ, ਯਾਦ ਕਰੀ ਜਾ, ਇੱਕ ਦਿਨ ਉਹਦੇ ਨਾਲ ਤੇਰਾ ਪਿਆਰ ਪੈ ਜਾਣਾ, ਮੇਲ ਹੋ ਜਾਣਾ। ਮਿਟੇ ਵਿਸੂਰੇ ਉਤਰੀ ਚਿੰਤ, ਫਿਰ ਸਭ ਕੁਛ ਜਿਹੜੀਆਂ ਬੁਰਾਈਆਂ ਮਿਟ ਜਾਣੀਆਂ।
ਸਾਰੀਆਂ ਬੁਰਾਈਆਂ ਮਿਟ ਜਾਣੀਆਂ ਤੇ ਸਾਰੀ ਚਿੰਤਾ ਖਤਮ ਹੋ ਜਾਣੀ ਹੈ। ਅਚਿੰਤ ਹੋ ਕੇ ਆਪਣਾ ਨਾਮ ਜਪੇਂਗਾ, ਬੰਦਗੀ ਕਰੇਂਗਾ ਪਿਆਰੇ, ਉਸ ਪਿਆਰੇ ਨੂੰ ਯਾਦ ਕਰ, ਉਸ ਵਾਹਿਗੁਰੂ ਨੂੰ ਯਾਦ ਕਰ। ਕਿੱਦਾਂ ਯਾਦ ਕਰ? ਕਹਿੰਦੇ ਆਨੰਦ ਭਏ ਗੁਰ ਮਿਲਤ ਕਿਰਪਾਲ, ਕਰ ਕਿਰਪਾ ਕਾਟੇ ਜਮ ਜਾਲ। ਆਨੰਦ ਭਏ, ਆਨੰਦ ਦੇ ਵਿੱਚ ਆ ਕੇ ਗੁਰੂ ਨਾਲ ਮਿਲਣਾ ਕਰ। ਪਾਤਸ਼ਾਹ ਕਹਿੰਦੇ ਨੇ ਉਦੋਂ ਮਿਲ, ਉਹ ਗੁਰੂ ਮੰਤਰ ਦੇ ਨਾਲ ਹੀ ਮਿਲਣਾ ਹੈ, ਹੋਰ ਕੋਈ ਉਪਾਅ ਨਹੀਂ ਹੈ ਉਹਦਾ, ਕੋਈ ਨਹੀਂ ਮਿਲਾ ਸਕਦਾ। ਕਿਸੇ ਸਾਧ ਕੋਲ ਡੇਰੇ 'ਤੇ ਮੱਥੇ ਟੇਕੀ ਜਾਓ ਜਾ ਕੇ, ਜਿੱਥੇ ਮਰਜ਼ੀ, ਜਦੋਂ ਤੱਕ ਤੁਸੀਂ ਆਪ ਉਸ ਵਾਹਿਗੁਰੂ ਨੂੰ ਯਾਦ ਨਹੀਂ ਕਰਦੇ ਨਾ ਪਿਆਰਿਓ, ਉਦੋਂ ਤੱਕ ਮਿਲਾਪ ਨਹੀਂ ਹੋਣਾ। ਕਹਿੰਦੇ ਹਰੀ ਦਾ ਨਾਮ, ਵਾਹਿਗੁਰੂ ਹਰ ਨਾਮ ਜਪ ਤੇ ਆਨੰਦ ਮੰਗਲ ਹੋ ਕੇ ਜਪ ਭਾਈ। ਤੇ ਫਿਰ ਕਹਿੰਦੇ ਕਰ ਕਿਰਪਾ ਕਾਟੇ ਜਮ ਜਾਲ। ਫਿਰ ਉਹ ਕਿਰਪਾ ਕਰਕੇ ਤੇਰੇ ਜਮਾਂ ਦੇ ਸਾਰੇ ਜੰਜਾਲ ਕੱਟ ਦੇਗਾ। ਜਮਾਂ ਦਾ ਤੇਰੇ ਨਾਲ ਕੋਈ ਕੰਮ ਨਹੀਂ ਰਹੇਗਾ। ਜਦੋਂ ਵਾਹਿਗੁਰੂ ਮੰਤਰ ਤੇਰੇ ਹਿਰਦੇ 'ਚ ਆ ਜਾਏਗਾ, ਗੁਰ ਮੰਤਰ, ਮੂਲ ਮੰਤਰ ਤੇਰੇ ਹਿਰਦੇ ਵਿੱਚ ਆ ਜਾਏਗਾ ਨਾ, ਫਿਰ ਸੁਣ ਕੇ ਜਮ ਕੈ ਦੂਤ ਨਾਇ ਤੇਰੇ ਛੱਡ ਜਾਇ। ਭੱਜ ਜਾਂਦੇ ਨੇ, ਫਿਰ ਲਾਗੇ ਨਹੀਂ ਆਉਂਦੇ। ਸਾਹਿਬ ਕਹਿੰਦੇ ਨੇ, ਕਹੋ ਨਾਨਕ ਗੁਰ ਪੂਰਾ ਪਾਇਆ, ਤਾਂ ਤੇ ਬਹੁਰ ਨਾ ਵਿਆਪੇ ਮਾਇਆ। ਕਹਿੰਦੇ ਗੁਰੂ ਨਾਨਕ ਵਾਹਿਗੁਰੂ ਜੀ ਕਿਰਪਾ ਕਰ ਦੇਣ ਨਾ, ਤੇ ਫਿਰ ਬਹੁਰ ਨਾ ਵਿਆਪੇ, ਇਹ ਮਾਇਆ ਦਾ ਜਾਲ ਫਿਰ ਤੁਹਾਨੂੰ ਕੁਛ ਨਹੀਂ ਕਰ ਸਕਦਾ। ਇਹਦੇ ਵਿੱਚ ਹੀ ਰਹਿ ਕੇ ਤੁਸੀਂ ਉਸ ਵਾਹਿਗੁਰੂ ਨੂੰ ਪਾ ਲੈਣਾ। ਮਾਇਆ ਵੀ ਮਿਲੇਗੀ, ਸਭ ਕੁਛ ਮਿਲੇਗਾ, ਧੀਆਂ ਪੁੱਤਰ ਵੀ ਮਿਲਣਗੇ, ਕੋਈ ਕਮੀ ਨਹੀਂ ਰਹੇਗੀ। ਲੇਕਿਨ ਤੁਸੀਂ ਲਿਵ ਜਿਹੜੀ ਆ ਵਾਹਿਗੁਰੂ ਨਾਲ ਲਾਉਣੀ ਹੈ। ਵਾਹਿਗੁਰੂ ਨਾਲ ਲਿਵ ਲਾ ਕੇ ਉਹਦੇ ਨਾਲ ਇੱਕ ਮਿੱਕ ਹੋ ਕੇ ਉਹਨੂੰ ਯਾਦ ਕਰਨਾ, ਆਪਣਾ ਜੀਵਨ ਨੂੰ ਵੀ ਸਫਲ ਕਰਨਾ ਭਈ। ਜਿੱਥੇ ਪਰਮੇਸ਼ਰ ਦੇ ਦਿੱਤੇ ਹੋਏ ਜੀਵਾਂ ਨੂੰ ਅਸੀਂ ਪਾਲਿਆ ਪਲੋਸਿਆ, ਉਹਨਾਂ ਨੂੰ ਵਧੀਆ ਢੰਗ ਨਾਲ ਪੜ੍ਹਾਈ ਲਿਖਾਈ ਕਰਾਈ, ਬਿਜ਼ਨਸ ਕਰਾਇਆ, ਸਭ ਕੁਛ ਕਰਾਇਆ, ਉੱਥੇ ਆਪਣੇ ਲਈ ਵੀ ਕੁਛ ਕਰਨਾ ਪਈ। ਆਪਣੇ ਲਈ ਕੀ ਕਰਨਾ? ਨਾਮ ਜਪਣਾ, ਬੰਦਗੀ ਕਰਨੀ ਹੈ। ਫਿਰ ਅਸੀਂ ਉਸ ਵਾਹਿਗੁਰੂ ਨਾਲ ਮਿਲ ਸਕਦੇ ਹਾਂ। ਸੋ ਪਿਆਰਿਓ, ਬਾਣੀ ਪੜ੍ਹਦਿਆਂ ਸੁਣਦਿਆਂ ਅੱਖਰਵਾਦ ਕਰ ਭੁੱਲ ਚੁੱਕ ਦੀ ਦਾਸ ਖਿਮਾ ਮੰਗਦੇ ਹਨ, ਆਪ ਜੀ ਪਾਸੋਂ ਵੀ, ਸਤਿਗੁਰੂ ਪਾਸੋਂ ਵੀ। ਆਓ ਸਾਧ ਸੰਗਤ ਜੀ, ਫਤਿਹ ਗੁਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।